ਨਗਰ ਕੌਂਸਲ ਸਨੌਰ ਦੇ ਵਿੱਚ ਪਹੁੰਚੇ ਆ। ਸਾਰੇ ਚੁਣੇ ਹੋਏ ਕੌਂਸਲਰ ਸਾਹਿਬਾਨਾਂ ਨੂੰ ਜਿਹੜੀ ਹੈ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚੇ, ਸਾਰਿਆਂ ਨੂੰ ਮੁਬਾਰਕਬਾਦ ਦਿੱਤੀ। ਉਹ ਸਾਰਿਆਂ ਨੇ ਅੱਜ ਸਹੁੰ ਚੱਕੀ ਹੈ ਕਿ ਆਪਣੇ ਆਪਣੇ ਵਾਰਡ ਦੀ ਪੂਰੇ ਸੇਵਾਦਾਰ ਬਣ ਕੇ ਇਮਾਨਦਾਰੀ ਨਾਲ ਸੇਵਾ ਕਰਾਂਗੇ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਮਾਣ ਸਤਿਕਾਰ ਨਾਲ ਤੁਸੀਂ ਪਹਿਲਾਂ ਐਮਐਲਏ ਸਾਹਿਬ ਨੂੰ ਚੁਣਿਆ, ਪੂਰੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ, ਤੇ ਅੱਜ ਤੁਸੀਂ ਜਿਹੜੀ ਬਹੁਤ ਵੱਡਾ ਜਿਹੜਾ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਚੁਣਿਆ, ਸਰਬਸੰਮਤੀ ਨਾਲ ਹੀ ਜ਼ਿਆਦਾ ਤਕਰੀਬਨ ਹੋਏ, ਸੋ ਤੁਹਾਨੂੰ ਮੁਬਾਰਕਬਾਦ ਦਿੰਦਾ ਹਾਂ। ਮੈਂ ਕਹਿ ਸਕਦਾ ਕਿ ਤੁਹਾਡਾ ਕੋਈ ਵੀ ਕੰਮ ਜਿਹੜਾ ਕੋਈ ਰਹਿ ਨਹੀਂ ਜਾਊਗਾ ਤੇ ਸਰਕਾਰ ਵੱਲੋਂ ਵੱਧ ਤੋਂ ਵੱਧ ਫੰਡ ਆਉਣਗੇ। ਤੇ ਜਿਹੜੇ ਸਾਡੇ ਐਮਐਲਏ ਸਤਿਕਾਰਯੋਗ ਸਾਡਾ ਭਰਾ ਪਠਾਨ ਮਾਜਰਾ ਸਾਹਿਬ ਸ਼ੁਰੂ ਤੋਂ ਹੀ ਜਿਹੜਾ ਆਪਣੇ ਸ਼ਹਿਰ ਦੀ ਵਿਕਾਸ ਲਈ ਦਿਨ ਰਾਤ ਇੱਕ ਕਰ ਰਿਹਾ। ਸੋ ਮੈਂ ਵੀ ਕੈਬਨਿਟ ਮੰਤਰੀ ਹਾਂ, ਜਿਹੜਾ ਵੀ ਮੈਨੂੰ ਹੁਕਮ ਲਾਉਣਗੇ ਐਮਐਲਏ ਸਾਹਿਬ, ਜਿਹੜਾ ਵੀ ਕੋਈ ਸ਼ਹਿਰ ਵਾਸਤੇ ਮੇਰੇ ਤੋਂ ਵੀ ਤਿੰਨ ਡਿਪਾਰਟਮੈਂਟ ਹੈ, ਜਿਹੜਾ ਫੰਡ ਮੰਗਣਗੇ ਤੇ ਵੱਧ ਤੋਂ ਵੱਧ ਇਹਨਾਂ ਦੇ ਸ਼ਹਿਰ ਦੀ ਤਰੱਕੀ ਵਾਸਤੇ ਅਸੀਂ ਹਾਜ਼ਰ ਖੜੇ ਹਾਂ। ਸੋ ਅੱਜ ਸ਼ਹਿਰ ਵਾਸੀਆਂ ਨੂੰ, ਸਾਰੇ ਕੌਂਸਲਰ ਸਾਹਿਬਾਨ ਨੂੰ, ਜਿਹੜੇ ਪ੍ਰਧਾਨ ਚੁਣੇ ਗਏ, ਸੀਨੀਅਰ ਵਾਈਸ ਪ੍ਰਧਾਨ ਚੁਣੇ ਗਏ, ਵਾਈਸ ਪ੍ਰਧਾਨ ਚੁਣੇ ਗਏ, ਉਹਨਾਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਮੈਂ ਆਪਣੇ ਆਪ ਨੂੰ ਪ੍ਰਧਾਨ ਨਹੀਂ ਸਮਝਦਾ, ਮੈਂ ਪਹਿਲਾਂ ਵੀ ਕਿਹਾ। ਇਹ ਅੰਦਰ ਕਿਸੇ ਤੁਹਾਡੇ ਪ੍ਰੈਸ ਵਾਲੇ ਮਿੱਤਰ ਨੇ ਪੁੱਛਿਆ ਸੀ ਕਿ ਨਵੀਂ ਪਦਵੀ ਮਿਲੀ ਆ। ਇਹ ਪਦਵੀਆਂ ਨਹੀਂ, ਇਹ ਜ਼ਿੰਮੇਵਾਰੀ ਆ। ਸਨੌਰ ਮੇਰਾ ਘਰ ਆ ਤੇ ਮੈਂ ਆਪਣੇ ਆਪ ਨੂੰ ਪੰਦਰਾਂ ਵਾਰਡ ਨੇ, ਪੰਦਰਾਂ ਵਾਰਡਾਂ ਚੋਂ ਇੱਕ ਚੌਦਾਂ ਨੰਬਰ ਵਾਰਡ ਦਾ ਐਮਸੀ ਸਮਝ ਕੇ ਕੰਮ ਕਰੂੰਗਾ ਤੇ ਸਾਰੇ ਦੇ ਸਾਰੇ ਚੌਦਾਂ ਵਾਰਡ ਜਿਹੜੇ ਹੋਰ ਮੇਰੇ ਨਾਲ ਹੈਗੇ ਆ, ਉਹ ਵੀ ਮੇਰੇ ਲਈ ਪ੍ਰਧਾਨ ਹੀ ਨੇ। ਅਸੀਂ ਰਲ ਮਿਲ ਕੇ ਸਾਡੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਜੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਜਿੰਨਾ ਵੀ ਡਿਵੈਲਪਮੈਂਟ ਦਾ ਕੰਮ ਹੈ ਸਨੌਰ ਦਾ, ਜਿੰਨਾ ਹਜੇ ਤੱਕ ਲੋਕ ਸੋਚਦੇ ਸੀ ਵੀ ਉਹ ਹੋ ਜੇ ਪਰ ਉਹ ਹੋਇਆ ਨਹੀਂ, ਸਾਡੀ ਇਹ ਕੋਸ਼ਿਸ਼ ਰਹੂਗੀ ਕਿ ਉਹ ਡਿਵੈਲਪਮੈਂਟ ਦੇ ਕੰਮ ਜਿਹੜੇ ਹੈਗੇ ਆ ਅਸੀਂ ਕਰੀਏ। ਤੇ ਸਭ ਤੋਂ ਵੱਡਾ ਕੰਮ ਇੱਥੇ ਵਾਟਰ ਸਪਲਾਈ ਦਾ ਸੀ ਜੀ। ਵਾਟਰ ਸਪਲਾਈ ਦਾ ਕੰਮ ਆ ਤੇ ਸੀਵਰੇਜ ਦਾ ਕੰਮ ਆ। ਪਿਛਲੀ ਸਰਕਾਰ 'ਚ ਛਿਆਹਠ ਕਰੋੜ ਰੁਪਈਆ ਜਿਹੜਾ ਹੈਗਾ ਸਵੱਛ ਭਾਰਤ ਅਭਿਆਨ ਦੇ ਤਹਿਤ, ਅੰਮ੍ਰਿਤ ਯੋਜਨਾ ਦੇ ਤਹਿਤ ਛਿਆਹਠ ਕਰੋੜ ਰੁਪਈਆ ਸਨੌਰ ਨੂੰ ਮਿਲਿਆ ਸੀ, ਲੇਕਿਨ ਉਹ ਪਿਛਲੀਆਂ ਸਰਕਾਰਾਂ ਦੇ ਨਿਕੰਮੇਪਣ ਕਾਰਨ ਉਹ ਉਹਦਾ ਗਿਆਰਾਂ ਕਰੋੜ ਰੁਪਈਆ ਦਾ ਫੰਡ ਵੀ ਆਇਆ ਸੀ, ਉਹ ਵਾਪਸ ਹੋ ਗਿਆ। ਸਭ ਤੋਂ ਪਹਿਲਾਂ ਤਾਂ ਜਿਹੜਾ ਅੰਮ੍ਰਿਤ ਯੋਜਨਾ ਇੱਕ ਸੀ, ਉਹਦੇ ਚੋਂ ਪੈਸੇ ਸੀ। ਹੁਣ ਅੰਮ੍ਰਿਤ ਯੋਜਨਾ ਦੋ ਚੱਲਦੀ ਆ, ਜਿਹਦੇ ਨਾਲ ਪਾਣੀ ਦੇ ਤਹਿਤ ਜਿਹੜੀ ਵਾਟਰ ਸਪਲਾਈ ਇੱਥੇ ਚੱਲ ਰਹੀ ਆ। ਸਾਡੀ ਕੋਸ਼ਿਸ਼ ਰਹੂਗੀ ਕਿ ਅੰਮ੍ਰਿਤ ਯੋਜਨਾ ਇੱਕ ਦੇ ਤਹਿਤ ਜਿਹੜਾ ਛਿਆਹਠ ਕਰੋੜ ਰੁਪਈਆ ਇੱਥੇ ਮਿਲਿਆ ਸੀ ਸਨੌਰ ਨੂੰ, ਉਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਫੰਡ ਜਿਹੜਾ ਹੈਗਾ ਸਨੌਰ 'ਚ ਆਵੇ। ਵਾਟਰ ਸਪਲਾਈ ਤੇ ਸੀਵਰੇਜ ਦੀ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਸਨੌਰ ਨੂੰ ਇਹ ਤੋਹਫੇ ਜਿਹੜੇ ਹੈਗੇ ਆ ਦੋ ਦਈਏ, ਔਰ ਇਹੀ ਬਹੁਤ ਵੱਡੀ ਮੰਗ ਆ ਸਾਡੇ ਲਈ।
ਬੋਲੇ ਸੋ ਨਿਹਾਲ। ਜਿੰਦਾਬਾਦ। ਜਿੰਦਾਬਾਦ। ਨਰਿੰਦਰ ਤੱਖਰ ਜਿੰਦਾਬਾਦ। ਨਰਿੰਦਰ ਤੱਖਰ ਜਿੰਦਾਬਾਦ।
ਸਰ, ਕਿਵੇਂ ਹੋਈ ਹੈ ਚੋਣ, ਕਿਵੇਂ ਲੱਗਿਆ?
ਦੇਖੋ, ਚੋਣ ਸਾਡੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਜੀ ਅੱਜ ਨਗਰ ਕੌਂਸਲ ਦਫ਼ਤਰ ਪਹੁੰਚ ਕੇ ਜੋ ਕਿ ਚੋਣ ਕਰਕੇ ਗਏ ਆ ਗਏ ਨੇ। ਚੋਣ ਦਾ ਮਤਲਬ ਇੱਕ ਐ ਹੁੰਦਾ ਵੀ ਇੱਕ ਜ਼ਿੰਮੇਵਾਰੀ ਦੇ- ਸੌਂਪਣੀ ਹੁੰਦੀ ਆ। ਸੇਵਾਦਾਰ ਬਣ ਕੇ ਕੰਮ ਕਰਾਂਗੇ। ਸਾਡੇ ਭਰਾ ਜੀ ਨੂੰ ਪ੍ਰਧਾਨ ਲਾਇਆ, ਸਾਨੂੰ ਛੋਟੇ ਲਾਇਆ, ਸਾਡੀ ਭੈਣ ਉਹਨਾਂ ਨੂੰ ਸਾਡੇ ਨਾਲ ਲਾਇਆ ਹੋਇਆ ਔਰ ਅਸੀਂ ਸੇਵਾਦਾਰ ਬਣ ਕੇ ਕੰਮ ਕਰਨਾ, ਕੋਈ ਪ੍ਰਧਾਨਗੀਆਂ ਵਾਲਾ ਕੰਮ ਜਿਹੜਾ ਆ ਉਹ ਅ, ਨਹੀਂਗਾ। ਔਰ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹਾਂ ਹਲਕੇ ਦੀ, ਪੰਜਾਬ ਦੀ, ਔਰ ਅੱਗੇ ਵੀ ਇਸ ਤੋਂ ਵੀ ਨੀਵੇਂ ਹੋ ਕੇ ਕੰਮ ਕਰਾਂਗੇ। ਔਰ ਸਾਡੇ ਸਾਰੇ ਭਰਾ ਜਿਹੜੇ ਐਮਸੀ ਸਾਹਿਬਾਨਾਂ ਨੂੰ ਮੈਂ ਜ਼ਿਆਦਾ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਸਾਡੇ ਤੇ ਸਹਿਮਤੀ ਪ੍ਰਗਟਾਈ ਆ, ਔਰ ਉਹਨਾਂ ਨੂੰ ਅਸੀਂ ਆਪਦੇ ਤੋਂ ਅੱਗੇ ਨਾਲ ਲੈ ਕੇ ਅੱਗੇ ਲਾ ਕੇ ਚੱਲਾਂਗੇ। ਸੋ ਬਹੁਤ ਸਾਰੇ ਜਿਹੜੇ ਆ ਵਿਕਾਸ ਦੇ ਕੰਮ ਸਨੌਰ ਦੇ ਵਿੱਚ ਕੀਤੇ ਜਾਣਗੇ।